ਲੁਧਿਆਣਾ ਪੁਲਿਸ ਵੱਲੋਂ ਲੁਧਿਆਣਾ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਸਰਬੱਤ ਦਾ ਸੇਵਾ ਟਰਸਟ ਦੇ ਸਹਿਯੋਗ ਨਾਲ ਰਾਸ਼ਟਰੀ ਸੁਰੱਖਿਆ ਮਹੀਨਾ ਮਨਾਇਆ ਗਿਆ। ਇਸ ਦੌਰਾਨ ਉਹਨਾਂ ਨੇ ਜਿੱਥੇ ਦੋ ਪਹੀਆ ਵਾਹਨ ਚਾਲਕਾਂ ਨੂੰ ਹੈਲਮਟ ਵੰਡੇ, ਉੱਥੇ ਹੀ ਵਾਹਨਾਂ ਦੇ ਪਿੱਛੇ ਰਿਫਲੈਕਟਰ ਟੇਪ ਵੀ ਲਗਾਈ ਤਾਂ ਕਿ ਧੁੰਦ ਕਾਰਨ ਹੋ ਰਹੇ ਹਾਦਸਿਆਂ ਨੂੰ ਘਟਾਇਆ ਜਾ ਸਕੇ। ਨਾਲ ਹੀ ਉਹਨਾਂ ਨੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੇ ਪ੍ਰਤੀ ਜਾਗਰੂਕ ਵੀ ਕੀਤਾ।
ਪੁਲਿਸ ਦੇ ਨਾਲ ਮਿਲ ਕੇ ਸਰਬੱਤ ਦਾ ਭਲਾ ਜਿਹੜਾ ਚੈਰੀਟੇਬਲ ਟਰਸਟ ਹੈਗਾ, ਉਹ ਜਿਹੜਾ ਨਾਈਟ ਨੂੰ ਜਿਹੜੇ ਵਹੀਕਲ ਚੱਲਦੇ ਉਹਨਾਂ ਦੇ ਰਿਫਲੈਕਟਰ ਲਾਏ ਗਏ ਨੇ ਤਾਂ ਕਿ ਲੋਕਾਂ ਦੀ ਸੇਫਟੀ ਐਂਡ ਸਿਕਿਉਰਿਟੀ ਬਰਕਰਾਰ ਰਹੇ, ਕੋਈ ਐਕਸੀਡੈਂਟ ਨਾ ਹੋਏ। ਐਂਡ ਇਹ ਬਹੁਤ ਹੀ ਚੰਗਾ ਬਹੁਤ ਹੀ ਚੰਗਾ ਉਪਰਾਲਾ ਇਸ ਅ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਹੈ, ਉਹਨਾਂ ਦਾ ਬਹੁਤ ਅ, ਚੰਗਾ ਉਪਰਾਲਾ ਹੈਗਾ ਐਂਡ ਲੁਧਿਆਣਾ ਪੁਲਿਸ ਦੇ ਨਾਲ ਮਿਲ ਕੇ ਇਹਨਾਂ ਨੇ ਅੱਜ ਇਹ ਸ਼ੁਰੂ ਕੀਤਾ ਹੈਗਾ। Thank you.
Sir, ਜਿਵੇਂ
ਨਹੀਂ, ਇਹੀ ਹੈਗੀ ਜੇ ਧੁੰਦ ਵਿੱਚ ਤੁਸੀਂ ਚੱਲੋ ਤੇ ਰਿਫਲੈਕਟਰ ਵਗੈਰਾ ਪ੍ਰੋਪਰ, ਤੁਹਾਡੀ ਜਿਹੜੀ ਸੇਫਟੀ ਐਂਡ ਸਿਕਿਉਰਿਟੀ ਉਹ ਬਰਕਰਾਰ ਹੈ। Thank you so much.
Sir, ਸਰਬੱਤ ਦੇ ਭਲਾ ਟਰਸਟ ਸਾਹਮਣੇ ਆ ਕੇ ਅੱਜ ਰਿਫਲੈਕਟਰਸ ਉਹਨਾਂ ਨੇ ਬੜੀ ਪਹਿਲ ਕੀਤੀ ਹੈ ਤੇ ਟ੍ਰੈਫਿਕ ਵੀਕ ਵੀ ਚੱਲ ਰਿਹਾ ਨਾਲ, ਤੇ ਉਹਨਾਂ ਨੇ ਜਿਹੜੇ ਹੈਗੇ ਆ ਸਾਨੂੰ ਇਹ ਕਿਹਾ ਕਿ ਅਸੀਂ ਵੀਹ ਹਜ਼ਾਰ ਜਿਹੜੇ ਹੈਗੇ ਰਿਫਲੈਕਟਰ ਲਵਾਵਾਂਗੇ। ਇਹ ਤਾਂ ਹੁਣ ਸ਼ੁਰੂਆਤ ਹੈ, ਸੋ ਅਲੱਗ-ਅਲੱਗ ਜਗ੍ਹਾ ਤੇ ਆਪਾਂ ਇਹਨੂੰ ਰਿਫਲੈਕਟਰ ਲਵਾ ਕੇ ਜਿੰਨੀ ਵੱਧ ਤੋਂ ਵੱਧ ਹੈਲਪ ਹੁੰਦੀ ਹੈ। ਬਾਕੀ ਸਾਰਿਆਂ ਨੂੰ ਇਹੀ ਅਪੀਲ ਹੈ, ਮੈਸੇਜ ਹੈ ਕਿ ਥੋੜਾ ਫੌਗ ਦੇ ਵਿੱਚ ਆਪਾਂ ਮੂਵਮੈਂਟ ਅਵੋਇਡ ਕਰਨ, ਜਿਹੜੇ ਫੌਗ ਦੇ ਰੂਲਸ ਹੈਗੇ ਉਹ ਫੋਲੋ ਕਰਨ, ਤੇ ਸਾਡੇ ਵੱਲੋਂ ਮੈਕਸਿਮਮ ਕੋਸ਼ਿਸ਼ ਹੈਗੀ ਹੈ ਕਿ ਅਸੀਂ ਜਿਹੜਾ ਹੈਗਾ ਐਕਸੀਡੈਂਟ ਪ੍ਰੋਨ ਏਰੀਆ ਨੂੰ ਵਰਕ ਕਰਕੇ ਬਚਾ ਸਕੀਏ।
ਸਰ, ਜਿਹੜੇ Accident ਦੇ ਹਾਦਸੇ ਹੋ ਰਹੇ ਧੁੰਦ ਦੇ ਕਾਰਨ ਵੀ, ਉਹਦੇ ਨਾਲ ਫਰਕ ਪਊਗਾ ਇਹਦੇ ਨਾਲ?
Thank you. ਬਿਲਕੁਲ ਫਰਕ ਪਊਗਾ, ਰਿਫਲੈਕਸ਼ਨ ਨਾਲ ਫਰਕ ਪੈਂਦਾ ਜੀ। ਬਾਕੀ ਆਪਾਂ ਇੰਸ਼ੋਰ ਕਰਨਾ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਮੈਂ ਸਾਰਿਆਂ ਨੂੰ ਕਹੂੰਗਾ, ਜੇ ਕੋਈ ਕ੍ਰਾਸ ਕਰ ਰਿਹਾ, ਕੋਈ ਗੱਡੀ ਖਰਾਬ ਮਿਲ ਜਾਂਦੀ ਹੈ, ਤੁਸੀਂ ਤਾਂ ਉੱਥੋਂ ਬਚ ਕੇ ਨਿਕਲ ਜਾਂਦੇ ਹੋ, ਪਰ ਤੁਸੀਂ ਉਹਨੂੰ ਇਨਫੋਰਮ ਕਰ ਦਿਓ, ਕੰਟਰੋਲ ਰੂਮ ਤੇ ਕਰ ਦਿਓ ਵੀ ਇੱਥੇ ਗੱਡੀ ਖਰਾਬ ਖੜੀ ਹੈ, ਅਸੀਂ ਇਮੀਡੀਏਟਲੀ ਆ ਕੇ ਰਿਮੂਵ ਕਰਾਂਗੇ। ਅਸੀਂ ਵੀ ਆਪਦੀ ਸਰਚ ਕਰਦੇ ਹਾਂ। ਇਹ ਬਹੁਤ ਇੰਪੋਰਟੈਂਟ ਪੁਆਇੰਟ ਹੈ ਕਿ ਆਪਾਂ ਵਾਹੀਕਲ ਕੋਈ ਵੀ ਖਰਾਬ ਮਿਲਦਾ, ਉਹ ਨਾਲ ਦੀ ਨਾਲ ਉਹ ਕਰਾਇਆ ਜਾਵੇ।
ਸਰ, ਲੋਕਾਂ ਨੂੰ ਕੀ ਅਪੀਲ ਹੈਗੀ, ਕਿਉਂਕਿ ਲੋਕ ਜਿਹੜੇ ਤੇਜ਼ ਗੱਡੀ ਚਲਾਉਂਦੇ ਆ ਜਾਂ ਡਰਿੰਕ ਕਰਕੇ ਗੱਡੀ ਚਲਾਉਂਦੇ ਆ, ਉਹਨਾਂ ਨੂੰ ਕੀ ਅਪੀਲ?
ਦੇਖੋ, ਇਹ ਅਪੀਲ ਇਹੀ ਹੈਗੀ ਹੈ ਜੀ, ਦੇਖੋ ਆਪਾਂ ਜਿਹੜਾ ਅਸੀਂ ਰੂਲ ਕਰਦੇ ਹਾਂ, ਅਸੀਂ ਚਲਾਨ ਕਰਦੇ ਹਾਂ ਜਾਂ ਸਖਤੀ ਕਰਦੇ ਹਾਂ, ਕੋਈ ਸਾਡਾ ਦਿਲ ਨਹੀਂ ਕਰਦਾ। ਅਸੀਂ ਸਿਰਫ ਇਸੇ ਕਰਕੇ ਸਾਨੂੰ ਕਰਨੀ ਪੈਂਦੀ ਹੈ, ਨਹੀਂ ਤਾਂ ਫਸਟ ਸਾਡੀ ਮਜਬ- ਇਹੀ ਹੁੰਦੀ ਹੈ ਅਪੀਲ ਕਿ ਸਮ ਸਾਰੇ ਸਮਝਦਾਰ ਹੈਗੇ ਆ, ਸਾਰੇ ਮਤਲਬ ਫੋਲੋ ਕਰਨ ਰੂਲਸ, ਅਦਰਵਾਈਜ਼ ਫਿਰ ਫਿਰ ਸਾਨੂੰ ਐਕਸ਼ਨ ਲੈਣਾ ਪੈਂਦਾ, because ਅਸੀਂ ਐ- ਕਿਸੇ ਦੀ ਜਾਨ ਨੂੰ ਉਹ ਨਹੀਂ ਰੱਖ ਸਕਦੇ ਕਿ ਐਵੇਂ ਅਸੀਂ ਲੂਜ਼ ਨਹੀਂ ਰਹਿ ਸਕਦੇ। ਸੋ ਅਸੀਂ ਸਾਡੇ ਸਾਰੇ ਟ੍ਰੈਫਿਕ ਦੇ ਜਿਹੜੇ ਹੈਗੇ ਔਨ ਟੋਜ਼ ਹੈ। ਤੁਸੀਂ ਦੇਖ ਲਓ, ਚੌਵੀ ਘੰਟੇ ਵਾਂਗੂ ਹੀ ਕੰਮ ਹੋ ਰਿਹਾ, ਮਾਰਨਿੰਗ ਆ ਕੇ ਰਾਤ ਨੂੰ ਜਾਂਦੇ ਆ ਲੇਟ ਇਹ, ਸੋ that ਕਿ ਜਿਹੜਾ ਆਪਣੇ ਘਰ ਦੇ ਹੈਗੇ ਆ ਅ, ਜਿਹੜੇ ਵਾਹੀਕਲ ਔਨ ਰੋਡ ਹੈਗੇ ਆ ਤੇ ਆਪਣੇ ਘਰ ਸ- ਆਰਾਮ ਨਾਲ ਸੇਫਲੀ ਪਹੁੰਚ ਜਾਣ। ਤੋ ਇਹ ਕੱਲ੍ਹ ਹੀ ਜਦੋਂ ਚੀਫ ਸੀਪੀ ਸਰ ਨੇ ਇਹ ਇਹ ਜਿਹੜਾ ਉਪਰਾਲਾ ਸਾਨੂੰ ਮੈਸੇਜ ਲਾਇਆ, ਜਦੋਂ ਆਏ ਉਹਨਾਂ ਕੋਲੇ ਤੇ ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਇਹ ਸਾਰਾ ਜਿਹੜਾ ਕਰ ਰਹੇ ਹਾਂ।
ਇੱਕ ਬਰਾੜ ਸਾਹਿਬ, ਦੇਖਿਆ ਕਿ ਲੁਧਿਆਣੇ 'ਚ ਫਲਾਈਓਵਰ ਬਹੁਤ ਬਣ ਗਏ ਨੇ, ਲੋਕ ਜਿਹੜੇ ਬਹੁਤ ਓਵਰ ਸਪੀਡ 'ਚ ਚਲਾਉਂਦੇ, ਹਾਲਾਂਕਿ ਸਪੀਡ ਲਿਮਟ ਹੈਗੀ ਹੈ, ਪਰ ਅ, ਮੁਜਾ- ਮੁਲਾਜ਼ਮ ਕਰ ਰਹੇ ਨੇ ਵੀ ਸਾਨੂੰ ਧੁੰਦ ਕਰਕੇ ਦਿਖਾਈ ਨਹੀਂ ਦਿੰਦਾ, ਸਪੀਡ ਰਡਾਰ 'ਚ ਨਹੀਂ ਆਉਂਦੀ। ਸੋ ਉਸ ਨੂੰ ਲੈ ਕੇ ਕਿੱਦਾਂ ਦੇ ਉਪਰਾਲੇ ਕੀਤੇ?
ਨਹੀਂ, ਦੇਖੋ, ਇਹਦੇ ਚ ਕਰ ਰਹੇ ਆ ਲੇਟੈਸਟ ਆਪਾਂ ਸਮੀਰ, ਉਹਦਾ ਉਹਦੇ 'ਚ ਇਹੀ ਹੈਗਾ ਕਿ ਦੇਖੋ, ਅ, ਆਪਣੇ ਕੋਲੇ ਵੈਨਸ ਹੈਗੀਆਂ ਨੇ ਕਰੀਏ, ਬਟ the basic ਇਹਦੇ 'ਚ ਸਮਝ ਦੀ ਜ਼ਰੂਰੀ ਹੈ। ਅਸੀਂ ਆਪਣੇ ਨਾ ਅ, ਮੁਲਾਜ਼ਮਾਂ ਨੂੰ ਪਿੱਛੇ ਜੇ ਟ੍ਰੇਨਡ ਕੀਤਾ ਇਸ ਲਈ, ਕਿਉਂਕਿ ਬਿਨਾਂ ਟ੍ਰੇਨਿੰਗ ਤੋਂ ਇਹ ਟੈਕਨੀਕਲ ਹੈਗਾ ਥੋੜਾ, ਸੋ ਇਹਦੇ ਕਰਕੇ ਹਿਸਾਬ ਦਾ ਨਾ। ਬਾਕੀ ਮੈਂ ਦੇਖਿਆ ਸਾਰਿਆਂ ਨੂੰ ਰੂਲਸ ਪਤਾ, ਬਟ ਇਹ ਹੈ ਕਿ ਉਹ ਸਮਾਂ ਇਹੋ ਜਿਹਾ ਬਣ ਜਾਂਦਾ ਕਿ ਬੰਦਾ ਉਸ ਟਾਈਮ ਭੁੱਲ ਜਾਂਦਾ। ਸੋ ਇਹੀ ਅਪੀਲ ਹੈ ਕਿ ਆਪਾਂ ਇਹਨੂੰ ਹੁਣ।
ਲੁਧਿਆਣਾ ਪੁਲਿਸ ਵੱਲੋਂ ਜਿਹੜਾ ਹੈਗਾ, ਜਿਹੜਾ ਕਿ ਟ੍ਰੈਫਿਕ ਸੇਫਟੀ ਮੰਥ ਚੱਲ ਰਿਹਾ ਹੈਗਾ, ਜਿਹੜਾ ਪੰਦਰਾਂ ਜਨਵਰੀ ਤੋਂ ਲੈ ਕੇ ਪੰਦਰਾਂ ਫਰਵਰੀ ਤੱਕ, ਉਹਦੇ ਮੱਦੇਨਜ਼ਰ ਜਿਹੜਾ ਹੈਗਾ ਐਨ ਜੀ ਓ ਹੈਗੀ ਸ਼ਰਬਤ ਦਾ ਭਲਾ, ਉਹਦੇ ਨਾਲ ਮਿਲ ਕੇ ਅਸੀਂ ਜਿਹੜਾ ਕਿ ਕੈਂਪ ਲਵਾਇਆ ਲਗਾਇਆ ਹੈਗਾ ਜੀ, ਜਿਹੜਾ ਸੀਪੀ ਆਫਿਸ ਦੇ ਅੱਗੇ। ਇਹ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਫੌਗ ਸੀਜ਼ਨ ਚੱਲ ਰਿਹਾ ਹੈਗਾ ਤੇ ਬਹੁਤ ਜ਼ਿਆਦਾ ਐਕਸੀਡੈਂਟ ਹੋ ਰਹੇ ਨੇ, ਤੇ ਉਹਦੇ ਮੱਦੇਨਜ਼ਰ ਰੱਖੇ ਅਸੀਂ ਜਿਹੜਾ ਹੈਗਾ ਅੱਜ ਜਿਹੜੇ ਵਹੀਕਲਸ ਦੇ ਪਿੱਛੇ ਜਿਹੜੇ ਰਿਫਲੈਕਟਰ ਸਟਿੱਕਰ ਜਿਹੜੇ ਨੇ ਉਹ ਲਗਾਏ ਨੇ, ਤੇ ਉਮੀਦ ਕਰਦੇ ਹਾਂ ਕਿ ਇਹਦੇ ਨਾਲ ਜਿਹੜਾ ਛੋਟਾ ਜਿਹਾ ਸਾਡਾ ਇਹ ਪ੍ਰਯਾਸ ਹੈਗਾ, ਪਰ ਇਹਦੇ ਨਾਲ ਉਮੀਦ ਕਰਦੇ ਹਾਂ ਕਿ ਜਿਹੜੇ ਐਕਸੀਡੈਂਟ ਹੈਗੇ ਨੇ ਉਹਨੂੰ ਅਸੀਂ ਘਟਾਉਣ ਵਿੱਚ ਕਾਮਯਾਬ ਹੋਵਾਂਗੇ ਤੇ ਕੁਝ ਜਿਹੜੀ ਕੀਮਤੀ ਜਾਨਾਂ ਬਚਾਉਣ ਵਿੱਚ ਵੀ ਕਾਮਯਾਬ ਹੋਵਾਂਗੇ।
ਸਰ, ਜਿੱਦਾਂ ਦੇਖਿਆ ਵਾ ਲਗਾਤਾਰ ਧੁੰਦਾਂ ਦਾ ਇਹ ਮਹੀਨਾ ਹੈ ਤੇ ਧੁੰਦ ਪੈ ਰਹੀ ਹੈ, ਧੁੰਦਾਂ ਦੇ ਵਿੱਚ ਹਾਦਸੇ ਹੋਈ ਨੇ, ਲੇਕਿਨ ਇਹ ਸਟਿੱਕਰ ਦੇ ਨਾਲ ਦੂਰੋਂ ਪਤਾ ਲੱਗਿਆ ਜਾਊ ਉਹਦੇ ਨਾਲ।
ਬਿਲਕੁਲ, ਜਿਹੜਾ ਹੈਗਾ ਕਿ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜਾ ਫੌਗ ਵਾਲਾ ਸੀਜ਼ਨ ਹੈਗਾ, ਇਹਦੇ ਵਿੱਚ ਜਿਹੜਾ ਹੈਗਾ ਪੂਰੀ ਪ੍ਰੀਕਾਸ਼ਨਸ ਦੇ ਨਾਲ ਹੀ ਜਿਹੜਾ ਗੱਡੀ ਹੈ, ਵਹੀਕਲ ਆਪਣਾ ਡਰਾਈਵ ਕਰੋ, ਪ੍ਰੋਪਰ ਜਿਹੜਾ ਪ੍ਰੋਟੈਕਸ਼ਨ ਕਰੋ। ਅਗਰ ਕੋਈ ਗੱਡੀ ਤੁਸੀਂ ਜਾ ਰਹੇ ਹੋ, ਸੀਟ ਬੈਲਟ ਲਓ, ਟੂ ਵੀਲਰ ਹੈ ਹੈਲਮਟ ਲਗਾਓ, ਰਿਫਲੈਕਟਰਸ ਲਗਾਓ, ਰੋਂਗ ਲੇਨ ਰੋਂਗ ਸਾਈਡ ਜਿਹੜੀ ਹੈ ਗੱਡੀ ਉਹ ਨਾ ਚਲਾਓ।
ਚੰਦਰ ਭਨੋਟ, ਜਨਰਲ ਸੈਕਟਰੀ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਲੁਧਿਆਣੇ ਤੋਂ। ਅੱਜ ਸਰਬੱਤ ਚੈਰੀਟੇਬਲ ਟਰਸਟ ਵੱਲੋਂ ਅੱਜ ਇਹ ਉਪਰਾਲਾ ਕੀਤਾ ਗਿਆ। ਸਾਡੇ ਜਿਹੜੇ ਮੁਖੀ ਨੇ ਡਾਕਟਰ ਐਸ ਪੀ ਸਿੰਘ ਓਬਰਾਏ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅੱਜ ਸਾਡੇ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਸ੍ਰੀ ਕੁਲਦੀਪ ਚਾਹਲ ਜੀ ਵੱਲੋਂ ਇਹ ਸ਼ੁਰੂਆਤ ਕੀਤੀ ਗਈ ਹੈ, ਕਿਉਂਕਿ ਧੁੰਦ ਦੇ ਦਿਨਾਂ ਦੇ ਵਿੱਚ ਆਮ ਤੌਰ ਤੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਨੇ। ਉਹਨਾਂ ਦੇ ਬਚਾਅ ਦੇ ਲਈ ਇੱਕ ਸਰਬੱਤ ਦੇ ਭਲੇ ਵੱਲੋਂ ਇੱਕ ਉਪਰਾਲਾ ਜਿਹੜਾ ਹੈਗਾ ਵੀ ਲੋਕਾਂ ਦੀ ਜ਼ਿੰਦਗੀ ਦਾ ਜਿਹੜਾ ਉਹ ਬਚਤ ਹੋ ਸਕੇ। ਅੱਜ ਸਾਡੇ ਟੀਮ ਮੈਂਬਰ ਦੇ ਵਿੱਚ ਸਾਡੇ ਜਸਵੰਤ ਸਿੰਘ ਛਾਪਾ ਜੀ, ਸਰਦਾਰ ਇਕਬਾਲ ਸਿੰਘ ਗਿੱਲ ਜੀ, ਇੰਦਰਜੀਤ ਢੀਂਗਰਾ ਜੀ, ਪੂਰੀ ਸਮੁੱਚੀ ਟੀਮ ਨੇ ਸ਼ੁਰੂਆਤ ਕੀਤੀ ਹੈ। ਅਸੀਂ ਲੋਕਾਂ ਨੂੰ ਵੀ ਸੁਚੇਤ ਕਰਨਾ ਕਹਿਣਾ ਚਾਹੁੰਦੇ ਹਾਂ ਵੀ ਥੋੜ੍ਹਾ ਜਿਹਾ ਧੁੰਦ ਦੇ ਵਿੱਚ ਆਪਣੀ ਜਿਹੜੀ ਸੁਪਰਵਿਜ਼ਨ ਆ, ਆਪਣਾ ਚਲਾਉਣ ਦਾ ਤਰੀਕਾ ਉਹ ਬਿਲਕੁਲ ਸਹੀ ਰੱਖਣਾ।
ਕਿੰਨੇ ਲੋਕਾਂ ਦੇ ਅੱਜ ਇਹ ਸਟਿੱਕਰ ਲਗਾਏ ਗਏ ਆ? ਕਿੰਨ- ਕਿੰਨੀ ਗਿ- ਗਿਣਤੀ 'ਚ ਲਗਾ ਰਹੇ ਹੋ?
ਅੱਜ ਅਸੀਂ ਟੋਟਲ ਵੀਹ ਹਜ਼ਾਰ ਲਗਾਣੇ ਨੇ ਇੱਥੇ ਲੁਧਿਆਣੇ ਦੇ ਵਿੱਚ, ਲਗਾਤਾਰ ਇੱਕ ਮਹੀਨਾ ਲਗਾਤਾਰ ਚਲਾਵਾਂਗੇ ਇਹਨੂੰ।
ਅਲੱਗ-ਅਲੱਗ ਏਰੀਏ 'ਚ?
ਅਲੱਗ-ਅਲੱਗ ਏਰੀਏ ਦੇ ਵਿੱਚ ਲੁਧਿਆਣੇ ਦੇ ਵਿੱਚ ਅਸੀਂ ਵੀਹ ਹਜ਼ਾਰ ਲਗਾਵਾਂਗੇ।
ਠੀਕ ਠੀਕ ਹੈ।
ਹਾਂਜੀ।
ਮੈਂ ਇਹ ਕਹਿਣਾ ਚਾਹਾਂਗੀ, it's a beautiful initiation by ਸਰਬੱਤ ਦਾ ਭਲਾ। ਇਹਨਾਂ ਨੇ ਇੰਨਾ ਸੋਹਣਾ ਉਪਰਾਲਾ ਕੀਤਾ ਹੈ, ਰਿਫਲੈਕਟਰਸ ਵੰਡੇ ਆ, ਲੋਕਾਂ ਦੀ ਜਾਨ ਨਾ- ਬਚਾਉਣ ਦਾ ਇੰਨਾ ਸੋਹਣਾ ਉਪਰਾਲਾ ਕੀਤਾ ਗਿਆ। ਸੋ ਲੋਕਾਂ ਨੂੰ ਵੀ ਅਪੀਲ ਆ ਮੇਰੀ ਕਿ ਗੱਡੀ ਹੌਲੀ ਚਲਾਉਣ, ਇੰਨੀਆਂ ਧੁੰਦਾਂ ਪੈ ਰਹੀਆਂ ਨੇ, ਸੋ ਇਕੱਲਾ ਰਿਫਲੈਕਟਰਸ ਨਾਲ ਕੁਝ ਨਹੀਂ ਹੋ ਸਕਦਾ, ਉਹਨਾਂ ਨੂੰ ਵੀ ਥੋੜਾ ਧਿਆਨ ਦੇਣਾ ਚਾਹੀਦਾ ਡਰਾਈਵਿੰਗ ਵਾਸਤੇ। That's all.
ਇੱਦਾਂ ਦੇ ਉਪਰਾਲੇ ਕਹਿਣ ਦਾ ਮਤਲਬ ਚੱਲਣੇ ਚਾਹੀਦੇ ਆ।
ਬਿਲਕੁਲ ਚੱਲਣੇ ਚਾਹੀਦੇ ਆ ਜੀ। ਇਕੱਲੇ ਮਤਲਬ ਲੋਕਾਂ ਨੂੰ ਲਈ ਆਪਾਂ ਥੋੜਾ ਬਹੁਤ ਇਨੀਸ਼ੀਏਸ਼ਨ ਲਵਾਂਗੇ ਤਾਂ ਹੀ ਅਮ, ਅ, ਇਹਨਾਂ ਚੀਜ਼ਾਂ ਦੇ ਐਕਸੀਡੈਂਟਸ ਵਗੈਰਾ ਬਚਾ ਸਕਦੇ ਹਾਂ।
ਮੈਡਮ ਆਜੋ ਜੀ, ਤੁਹਾਡੀ ਵੀ ਕਰਨੀ ਬਾਈ।
ਹਾਂਜੀ ਛਾਪਾ ਜੀ, ਬੋਲੋ।
ਤੁਸੀਂ ਪੁੱਛੋ ਜੀ।
ਸਰ, ਅੱਜ ਜਿਹੜੇ ਸਟicker ਲਾ ਰਹੇ ਹੋ, ਕ- ਕਾਹਦੇ ਸਟicker ਲਾ ਰਹੇ ਹੋ?
ਅਸੀਂ ਹਰ ਸਾਲ ਦੀ ਤਰ੍ਹਾਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਜਿਹੜਾ ਡਾਕਟਰ ਐਸ ਪੀ ਸਿੰਘ ਓਬਰਾਏ ਦੀ ਅਗਵਾਈ ਦੇ ਵਿੱਚ ਚੱਲਦਾ ਪਿਆ, ਉਹਦੇ ਵੱਲੋਂ ਹਰੇਕ ਸਾਲ ਤਕਰੀਬਨ ਵੀਹ ਲੱਖ ਸਟicker ਅਸੀਂ ਇਹ ਰਿਫਲੈਕਟਰ ਜਿਹਨੂੰ ਕਹਿੰਦੇ ਆ, ਉਹ ਗੱਡੀਆਂ ਤੇ ਲਾਉਂਦੇ ਆ। ਆ ਜਦੋਂ ਟ੍ਰੈਫਿਕ ਡੇ ਚੱਲਦੇ ਆ ਜੀ, ਆ ਰੋਡ ਸੇਫਟੀ ਵਾਲੇ। ਅੱਜ ਸਾਡੇ ਲੁਧਿਆਣੇ ਦੇ ਮਾਨਯੋਗ ਕਮਿਸ਼ਨਰ ਸ਼੍ਰੀ ਕੁਲਦੀਪ ਸਿੰਘ ਜੀ ਚਾਹਲ, ਉਹਨਾਂ ਵੱਲੋਂ ਸ਼ੁਰੂਆਤ ਕੀਤੀ ਗਈ ਆ। ਉਹਨਾਂ ਦੇ ਨਾਲ ਵਰਿੰਦਰ ਸਿੰਘ ਬਰਾੜ ਜੀ ਡੀਸੀਪੀ ਸਾਹਿਬ, ਸਮੀਰ ਵਰਮਾ ਜੀ, ਇਹ ਆਪਣੇ ਮੈਡਮ ਆਏ ਨੇ ਅਮਰਤਾ ਔਲਖ ਮੈਡਮ ਨੇ, ਕਈ ਫਿਲਮਾਂ ਇਹਨਾਂ ਨੇ ਕਰੀਆਂ ਨੇ ਤੇ ਇਹ ਵੀ ਕਹਿ ਲਓ ਵੀ ਸੋਸ਼ਲ ਵਰਕਰ ਨੇ। ਅੱਜ ਇਹਨਾਂ ਨੇ ਸਾਰਿਆਂ ਨੇ ਰਲ ਕੇ ਇੱਥੇ ਸ਼ੁਰੂਆਤ ਕਰੀ ਹੈ ਜੀ। ਸਰਦਾਰ ਇਕਬਾਲ ਸਿੰਘ ਆਈ ਜੀ ਸਾਹਿਬ ਸਾਡੇ ਰਿਟਾਇਰਡ, ਡਾਕਟਰ ਇੰਦਰਜੀਤ ਸਿੰਘ ਜੀ ਢੀਂਗਰਾ ਪੂਰੇ ਜੋਰਾਂ ਸ਼ੋਰਾਂ ਨਾਲ ਅੱਜ ਲੱਗੇ ਹੋਏ ਆ, ਤੁਹਾਡੇ ਸਾਹਮਣੇ ਆ। ਤੇ ਬਾਕੀ ਸਾਡਾ ਤਾਂ ਇਹ ਆ ਵੀ ਇਹ ਜਿਹੜੇ ਰਿਫਲੈਕਟਰ ਅਸੀਂ ਲਾਉਂਦੇ ਆ, ਜੇ ਇੱਕ ਬੰਦੇ ਦੀ ਜਾਨ ਵੀ ਬਚ ਜਾਂਦੀ ਤਾਂ ਸਮਝੋ ਅਸੀਂ ਕਾਮਯਾਬ ਆ।
ਤੇ ਕਿੰਨੀ ਗਿਣਤੀ ਲਾਏ ਆ ਜੀ ਰਿਫਲੈਕਟਰ?
ਆਹ ਦੇਖੋ, ਮੇਰੇ ਖਿਆਲ ਹੁਣੇ ਦਸ ਹਜ਼ਾਰ ਤੋਂ ਉੱਤੇ ਪਏ।
ਦਸ ਹਜ਼ਾਰ। ਦਸ ਹਜ਼ਾਰ।
ਹਾਂਜੀ, ਦਸ ਤੋਂ ਵੱਧ ਹੀ ਹੋਣਾ ਜੀ।
ਕੀ ਅਪੀਲ ਕੀ ਹੈ ਲੋਕ ਜਿਹੜੇ ਗੱਡੀ ਧੁੰਦ 'ਚ ਚਲਾਉਂਦੇ, ਤੇਜ਼ ਚਲਾਉਂਦੇ ਆ?
ਹੌਲੀ ਚਲਾਉਣ ਜੀ। ਹਾਂਜੀ, ਤੇ ਬਾਕੀ।
ਕੀ ਕਹੋਗੇ?
ਅੱਜ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਸਹਿਯੋਗ ਦੇ ਨਾਲ ਡਾਕਟਰ ਕੋਟਨਿਸ ਹਸਪੀਟਲ, ਪੁਲਿਸ ਪ੍ਰਸ਼ਾਸਨ, ਸਿਗਮਾ ਇੰਸਟੀਚਿਊਟ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਟ੍ਰੈਫਿਕ ਮਹੀਨਾ ਮਨਾਉਣ ਦਾ, ਅਵੇਅਰਨੈਸ ਦਾ। ਉਹਦਾ ਕਾਰਨ ਹੈ ਕਿ ਅਸੀਂ ਦੇਖਿਆ ਧੁੰਦ ਦਾ ਇਸ ਸਾਲ ਬਹੁਤ ਪੈ ਰਹੀ ਹੈ, ਉਹਦੇ ਵਿੱਚ ਦਿਨ ਰੋਜ਼ ਕੋਈ ਨਾ ਕੋਈ ਐਕਸੀਡੈਂਟ ਹੋਇਆ। ਜੋ ਪੁਲਿਸ ਪ੍ਰਸ਼ਾਸਨ ਦੇ ਇੱਕ ਸਾਡੇ ਕਮਿਸ਼ਨਰ ਸਾਹਿਬ ਕੁਲਦੀਪ ਸਿੰਘ ਜੀ ਚਾਹਲ ਸਾਹਿਬ ਦੇ ਵੱਲੋਂ ਇਹ ਸ਼ੁਰੂਆਤ ਕੀਤੀ ਗਈ ਹੈ, ਇੱਕ ਬਹੁਤ ਸ਼ਲਾਘਾਯੋਗ ਕਦਮ ਹੈ। ਅਸੀਂ ਇਹ ਪੁਲਿਸ ਪ੍ਰਸ਼ਾਸਨ ਦੇ ਰਿਣੀ ਹਾਂ ਕਿ ਉਹ ਇਹ ਚਾਹੁੰਦੇ ਹੈਗੇ ਨੇ ਕਿ ਅਗਰ ਇਸ ਧੁੰਦ ਦੇ ਵਿੱਚ ਲੋਕਾਂ ਨੂੰ ਅਗਰ ਇੱਕ ਵੀ ਜਾਨ ਬਚਾ ਸਕਾਂਗੇ ਤਾਂ ਬਹੁਤ ਵੱਡਾ ਉਪਰਾਲਾ ਹੋਏਗਾ। ਇਸ ਪ੍ਰੋਗਰਾਮ ਦੇ ਵਿੱਚ ਸਫਲ ਕਰਨ ਦੇ ਵਿੱਚ ਸਰਦਾਰ ਇਕਬਾਲ ਸਿੰਘ ਗਿੱਲ, ਸ- ਸਰਦਾਰ ਜਸਵੰਤ ਸਿੰਘ ਜੀ ਛਾਪਾ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਜੋ ਅੱਜ ਅਸੀਂ ਇਹ ਚਾਹੁੰਦੇ ਹਾਂ ਕਿ ਇਹਦੇ ਨਾਲ ਲੋਕਾਂ ਨੂੰ ਇਹ ਵੀ ਅਵੇਅਰ ਕਰੀਏ ਕਿ ਗੱਡੀ ਜਦੋਂ ਚਲਾਉਂਦੇ ਆ ਆਰਾਮ ਨਾਲ ਚਲਾਉਣ ਔਰ ਬਿਨਾਂ ਨਸ਼ੇ ਤੋਂ, ਕਿਉਂਕਿ ਕਈ ਵਾਰੀ ਕੀ ਹੁੰਦਾ, ਠੰਡ ਦੇ ਵਿੱਚ ਲੋਕ ਨਸ਼ੇ ਕੋਈ ਪੱਤਾ ਕਰਦੇ ਨੇ, ਉਹਦੇ ਵਿੱਚ ਵੀ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਔਰ।